ਇਹ ਜਿਹੜੀ ਇਲੈਕਸ਼ਨ ਦਾ ਨਤੀਜਾ ਤੁਸੀਂ ਕੱਢ ਲਓ, ਜਿਹੜੀ bhagwantmann ਦੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਈ ਆ, ਉਹ 42,000 ਵੋਟ ਪਈ ਆ। ਟੋਟਲ ਵੋਟ ਪੋਲ ਹੋਈ ਆ 1,17,500। ਅਗਰ ਆਪਾਂ ਪਰਸੈਂਟੇਜ ਦੇਖਾਂਗੇ ਤੇ ਅਕਾਲੀ ਦਲ ਦੇ, ਸੌਰੀ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਈ ਆ ਲਗਭਗ 36% ਵੋਟ ਅਪਰੋਕਸੀਮੇਟਲੀ। ਇਹਦਾ ਮਤਲਬ ਆ ਕਿ 64% ਲੋਕ ਅੱਜ ਝਾੜੂ ਪਾਰਟੀ ਦੀ ਸਰਕਾਰ ਦੇ ਬੌਕਰ ਦੇ ਖਿਲਾਫ ਖੜੇ ਨੇ ਅੱਜ ਵੀ 64%। ਇਹ ਕੋਈ ਛੋਟਾ ਸੰਕੇਤ ਨਹੀਂਗਾ। That means they are totally unpopular. ਔਰ ਜੋ ਇਹਨਾਂ ਨੇ ਕੁਝ ਪਿੱਛੇ ਕੀਤਾ, ਐਂਟੀ ਸਿੱਖ ਫੈਸਲੇ ਲਏ ਨੇ, NSA ਲਾ ਕੇ ਸਾਡੇ ਨੌਜਵਾਨਾਂ ਨੂੰ ਬਾਹਰ ਭੇਜਿਆ ਦੂਜੀਆਂ ਜੇਲ੍ਹਾਂ ਸਟੇਟਾਂ 'ਚ, ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨੌਜਵਾਨਾਂ ਨੂੰ ਮਾਰਿਆ, ਪੁਲਿਸ ਨੂੰ ਇੰਨਾ ਅਧਿਕਾਰ ਦਿੱਤਾ ਵਾ ਕਿ ਜਿਹਨੂੰ ਮਰਜ਼ੀ ਢਾਹ ਲਓ, ਕੁੱਟ ਲਓ, ਜਥੇਬੰਦੀਆਂ ਕੁੱਟੋ, ਕਿਸਾਨਾਂ ਦਾ ਅੰਦੋਲਨ ਪੀਲੇ ਪੰਜੇ ਨਾਲ, ਬੁਲਡੋਜ਼ਰ ਦੇ ਨਾਲ ਖਦੇੜਿਆ, ਉਹਨਾਂ ਨੂੰ ਕੁੱਟਿਆ ਸਾਰਿਆਂ ਨੂੰ। ਔਰ ਪਤਾ ਨਹੀਂ ਕਿੰਨੇ ਝੂਠੇ ਪਰਚੇ Punjab ਦੇ ਵਿੱਚ ਦਰਜ ਹੋਏ ਨੇ ਕੰਸਿਸਟੈਂਟਲੀ, ਲਗਾਤਾਰ। ਇਸੇ Tarn Taran ਦੀ ਇਲੈਕਸ਼ਨ ਵਿੱਚ ਮੇਰਾ ਖਿਆਲ ਹੈ ਕਿ ਜ਼ਿਆਦਾ ਨਹੀਂ ਤਾਂ ਦਰਜਨਾਂ ਪਰਚੇ ਦਰਜ ਕੀਤੇ। ਇਲੈਕਸ਼ਨ ਵਾਲੇ ਦਿਨ ਪੁਲਿਸ ਦੇ SSP ਸਾਹਿਬ ਬਾਹਾਂ ਚੜਾ ਕੇ ਐਂ ਘੁੰਮ ਰਹੇ ਸੀ ਜਿਵੇਂ ਕਿ ਆਮ ਆਦਮੀ ਦੇ ਏਜੰਟ ਹੁੰਦੇ ਪੋਲਿੰਗ।